ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਜੀ?
ਮੇਰਾ ਨਾਮ ਡਾਕਟਰ ਰਣਜੀਤ ਸਿੰਘ ਸਹਿਬ।
ਹਾਂ ਸਰ ਜੀ, ਜਿਹੜੀ ਅੱਜ ਦੀ ਅ, ਮੀਟਿੰਗ ਕਰੀ ਹੈ ਇੱਥੇ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਆਪਣੀ ਜਥੇਬੰਦੀ ਬਣੀ ਹੋਈ ਹੈ ਜੀ, ਜਿਹਦਾ ਨਾਮ ਐਸਸੀ ਫਰੰਟ ਰਜਿਸਟਰਡ ਪੰਜਾਬ। ਸੋ ਹੁਣ ਤੱਕ ਜਥੇਬੰਦੀ ਦੇ ਨਾਲ ਤਕਰੀਬਨ ਦਸ ਹਜ਼ਾਰ ਸਾਡੀ ਮੈਂਬਰਸ਼ਿਪ ਹੋ ਚੁੱਕੀ ਹੈ ਔਰ ਪੰਜਾਬ ਦੇ ਵਿੱਚ ਅਸੀਂ ਜਿਹੜਾ ਹੈਗਾ ਗਰੀਬ ਭਾਈਚਾਰੇ ਦੀ ਆਵਾਜ਼ ਬੁਲੰਦ ਕਰਨ ਦੇ ਲਈ ਇਹ ਜਥੇਬੰਦੀ ਦਾ ਨਿਰਮਾਣ ਕੀਤਾ ਹੈ। ਸੋ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਜਥੇਬੰਦਕ ਢਾਂਚੇ ਬਣੇ ਹੋਏ ਹਨ, ਪਰ ਉਹ ਸਿਰਫ ਨਰੇਗਾ ਤੱਕ, ਦਿਹਾੜੀ ਵਧਾਉਣ ਤੱਕ, ਇੱਥੋਂ ਤੱਕ ਹੀ ਸੀਮਤ ਹੈ। ਸਾਡੀ ਜਥੇਬੰਦੀ ਇਹਨਾਂ ਚੀਜ਼ਾਂ ਤੋਂ ਹਟ ਕੇ ਕੰਮ ਕਰ ਰਹੀ ਆ। ਅਸੀਂ ਕੀ ਚਾਹੁੰਦੇ ਆ? ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਤੁਰੰਤ ਲਾਗੂ ਕੀਤਾ ਜਾਵੇ। ਸਮੇਂ ਦਰ ਸਮੇਂ ਸਰਕਾਰਾਂ ਆਈਆਂ, ਪਰ ਉਹਨਾਂ ਨੇ ਲੈਂਡ ਸੀਲਿੰਗ ਐਕਟ ਦੇ ਉੱਤੇ ਦੋ ਪੈਸੇ ਦਾ ਵੀ ਕੰਮ ਨਹੀਂ ਕੀਤਾਗਾ। ਸੋ ਜਥੇਬੰਦੀ ਜੇ ਉਹਨਾਂ ਪਾਰਟੀਆਂ ਦਾ ਪੁਰਜੋਰ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧ ਵੀ ਕਰੂਗੀ, ਜਿਨ੍ਹਾਂ ਨੇ ਇਹਦੇ ਉੱਤੇ ਅੱਜ ਤੱਕ ਦੋ ਸ਼ਬਦ ਤੱਕ ਨਹੀਂ ਬੋਲੇਗੀ। ਇਸ ਤੋਂ ਇਲਾਵਾ ਅਸੀਂ ਪੰਜ ਪੰਜ ਮਰਲੇ, ਹੁਣ ਤੱਕ ਬਹੁਤ ਸਾਰੀਆਂ ਸਰਕਾਰਾਂ ਆਈਆਂ ਤੇ ਗਈਆਂ, ਪਰ ਪੰਜ ਪੰਜ ਮਰਲੇ ਅੱਜ ਤੱਕ ਹੀ ਅਸੀਂ ਵਿਲਕ ਰਹੇ ਹਾਂ ਐਸਸੀ ਲੋਕ ਪੰਜ ਪੰਜ ਮਰਲੇ ਪਲਾਟਾਂ ਵਾਸਤੇ। ਲੋਕਾਂ ਕੋਲ, ਜਿਹੜੇ ਜਨਰਲ ਕੈਟੇਗਰੀ ਦੇ ਲੋਕ ਆ, ਕਿਸੇ ਦੇ ਕੋਲੇ ਪੰਜ ਹਜ਼ਾਰ ਏਕੜ ਜ਼ਮੀਨ ਆ, ਕਿਸੇ ਕੋਲੇ ਸੱਤ ਹਜ਼ਾਰ ਏਕੜ ਆ, ਕਿਸੇ ਕੋਲੇ ਦੋ ਸੌ ਕਿੱਲਾ ਜ਼ਮੀਨ ਆ। ਪਰ ਅਸੀਂ ਇੱਥੋਂ ਦੇ ਵਸਨੀਕ ਆ, ਅਸੀਂ ਕੋਈ ਪਾਕਿਸਤਾਨੋਂ ਥੋੜੀ ਉੱਠ ਕੇ ਆਏ ਆ। ਸਾਡਾ ਪਸੀਨਾ, ਖੂਨ ਇਸ ਦੇਸ਼ ਦੀ ਤਰੱਕੀ ਵਾਸਤੇ, ਇਸ ਉੱਨਤੀ ਵਾਸਤੇ ਲੱਗਾ ਆ। ਸ਼ਹੀਦੀਆਂ ਦਿੱਤੀਆਂ ਆ ਸਿੱਖ ਇਤਿਹਾਸ ਦੇ ਵਿੱਚ। ਪਚਾਸੀ ਪਰਸੈਂਟ ਸਾਡੀਆਂ ਕੁਰਬਾਨੀਆਂ ਜਿਹੜੀਆਂ ਆਈਆਂ ਸਿੱਖ ਇਤਿਹਾਸ ਦੇ ਵਿੱਚ ਸਾਡੀਆਂ ਬੋਲਦੀਆਂ ਆ। ਨਾ ਸਾਨੂੰ ਸਿੱਖ ਧਰਮ ਦੇ ਵਿੱਚ ਹੀ ਉਸ ਲੈਵਲ ਦਾ ਜਿਹੜਾ ਹੈਗਾ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਆ, ਉਸ ਨਾ ਸਾਡੇ ਐਸਜੀਪੀਸੀ ਦੇ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਂਦਾ ਆ, ਨਾ ਹੀ ਉਹਨਾਂ ਨੂੰ ਬਣਦਾ ਰੁਤਬਾ ਦਿੱਤਾ ਜਾਂਦਾ ਆ। ਸੋ ਐਸਜੀਪੀਸੀ ਕੋਲ ਵੀ ਹਜ਼ਾਰਾਂ ਏਕੜ ਜਿਹੜਾ ਹੈਗਾ ਅ, ਏਕੜ ਜ਼ਮੀਨਾਂ ਆ। ਅਸੀਂ ਉਹ ਵੀ ਚਾਹੁੰਦੇ ਆ, ਇੱਕੋ ਭਾਈ ਕੋਰੇ ਭਾਈਚਾਰੇ ਕੋਲ ਹੀ ਉਹ ਜ਼ਮੀਨਾਂ ਵਰਤ ਰਹੇ ਆ। ਅਸੀਂ ਚਾਹੁੰਦੇ ਆ ਵੀ ਉਹ ਵੀ ਜ਼ਮੀਨਾਂ ਐਸਸੀ ਭਾਈਚਾਰੇ ਨੂੰ ਬਰਾਬਰ ਪੈਰਲਲ ਵੰਡ ਕੇ ਦਿੱਤੀਆਂ ਜਾਣ, ਤਾਂ ਕਿ ਜਿਹੜੀਆਂ ਹੈਗਾ ਐਸਸੀ ਭਾਈਚਾਰੇ ਦੇ ਜੀਵਨ ਪੱਧਰ ਦੇ ਵਿੱਚ ਇੱਕ ਬਦਲਾਅ ਆ ਸਕੇ।
ਐਸਸੀ ਭਾਈਚਾਰੇ ਨੂੰ ਇਕੱਠਾ ਕਰਨ ਵਾਸਤੇ ਕਿਹੜੀ ਰੂਪਰੇਖਾ ਤਿਆਰ ਕੀਤੀ ਗਈ ਹੈ?
ਐਸਸੀ ਭਾਈਚਾਰੇ ਨੂੰ ਇਕੱਠਾ ਕਰਨ ਦੇ ਲਈ ਅਸੀਂ ਪਿੰਡ-ਪਿੰਡ ਦੇ ਵਿੱਚ ਇਕਾਈਆਂ ਦਾ ਗਠਿਤ ਕ- ਗਠਨ ਕਰ ਰਹੇ ਹਾਂ।
ਔਰ ਇੱਕੋ ਆਵਾਜ਼ ਬੁਲੰਦ ਕਰ ਰਹੇ ਹਾਂ, ਲੈਂਡ ਸੀਲਿੰਗ ਐਕਟ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ ਅਤੇ ਅਸੀਂ ਇਹ ਨਹੀਂ ਚਾਹੁੰਦੇ ਕਿ ਨਿਰਾ ਐਸੀਆਂ ਨੂੰ ਜ਼ਮੀਨ ਦਿੱਤੀ ਜਾਵੇ। ਆਪ ਦੇ ਮਾਧਿਅਮ ਰਾਹੀਂ ਮੈਂ ਜਨਰਲ ਕੈਟਾਗਰੀ ਦੇ ਬੰਦਿਆਂ ਨੂੰ ਵੀ, ਐਸਸੀ, ਬੀਸੀ, ਵਾਟਐਵਰ ਕੋਈ ਵੀ ਹੈਗਾ ਆ, ਉਹ ਸਾਡਾ ਐਸਸੀ ਜਥੇਬੰਦੀ ਦਾ ਸਾਥ ਦੇਣ ਔਰ ਲੈਂਡ ਸੀਲਿੰਗ ਐਕਟ ਦੇ ਉੱਤੇ ਜਿਹੜੇ ਵੀ ਤੁਹਾਥੋਂ ਵੋਟਾਂ ਲੈਣ ਆ ਰਹੇ ਆ, ਉਹਨਾਂ ਤੋਂ ਜਵਾਬਦੇਹੀ ਮੰਗੋ, ਤਾਂ ਕਿ ਜਿਹੜਾ ਹੈਗਾ ਇੱਕੋ ਬੰਦੇ ਜਿਹੜੇ ਹਜ਼ਾਰ ਏਕੜ ਜ਼ਮੀਨ ਆ, ਪੱਚੀ ਸੌ ਏਕੜ ਜ਼ਮੀਨ ਆ, ਉਹੀ ਉੱਤੇ ਕੁੰਡਲੀ ਮਾਰ ਕੇ ਉਹਨਾਂ ਜ਼ਮੀਨਾਂ ਦੇ ਉੱਤੇ ਬੈਠੇ ਆ। ਸੋ ਇਹਨਾਂ ਜ਼ਮੀਨਾਂ ਨੂੰ ਬਰਾਬਰ ਪੈਰਲਲ ਵੰਡਿਆ ਜਾਵੇ ਹਰ ਇੱਕ, ਤਾਂ ਕਿ ਆਪਦੀ ਰੋਜ਼ਮਰਾ ਦੀ ਜ਼ਿੰਦਗੀ ਉਹ ਆਸਾਨੀ ਨਾਲ ਬਤੀਤ ਕਰ ਸਕਣ।
ਇੱਕ ਜੀ ਆਪਣਾ ਜੋ ਕਿ ਆਪਣੇ ਐਸਸੀ ਲੋਕਾਂ ਦੇ ਲਈ ਉਹਨਾਂ ਦੀ ਆਰਥਿਕ ਹਾਲਤ ਬਹੁਤ ਡਾਊਨ ਹੈ ਜੀ, ਉਹ ਆਰਥਿਕ ਹਾਲਤ ਨੂੰ ਸੁਧਾਰਨ ਦੇ ਲਈ ਤੁਸੀਂ ਵੀ ਕੀ ਹੈ ਤੁਹਾਡੇ ਕੋਲ ਕੋਈ ਯੋਜਨਾ ਕੀ ਆ?
ਦੇਖੋ, ਐਦਾਂ ਆ, ਸੈਂਟਰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਅੱਛੀਆਂ ਸਕੀਮਾਂ ਚੱਲ ਰਹੀਆਂ, ਪੰਜਾਬ ਗਵਰਨਮੈਂਟ ਦੀਆਂ ਵੀ ਸਕੀਮਾਂ ਚੱਲ ਰਹੀਆਂ, ਪਰ ਪੰਜਾਬ ਗਵਰਨਮੈਂਟ ਦੀਆਂ ਸਕੀਮਾਂ ਦੇ ਵਿੱਚ ਤਰੁੱਟੀ ਕੀ ਆ ਰਹੀ ਆ? ਆਪਦੇ ਮਾਧਿਅਮ ਰਾਹੀਂ ਮੈਂ ਇਹ ਨਹੀਂ ਕਹਿੰਦਾ ਵੀ ਕਰ ਨਹੀਂ ਰਹੇ, ਪਰ ਕਰ ਰਹੇ, ਉਹਨਾਂ ਵਿੱਚ ਤਰੁੱਟੀਆਂ ਬਹੁਤ ਜ਼ਿਆਦੀਆਂ। ਤਰੁੱਟੀਆਂ ਕਿੱਦਾਂ ਆ ਕਿ ਜਿਹੜਾ ਹੈਗਾ ਜਿਹੜੇ ਵੀ ਉਹ ਸਕੀਮ ਭਰਦੇ, ਉਹਦੇ ਵਿੱਚ ਕਹਿੰਦੇ ਆ ਵੀ ਉਹ ਜਿਹੜਾ ਆਪਦਾ ਜ਼ਿੰਮੇਵਾਰ ਬੰਦਾ ਲੈ ਕੇ ਆਓ, ਫੇਰ ਅਸੀਂ ਤੁਹਾਡਾ ਲੋਨ ਪਾਸ ਕਰਾਂਗੇ। ਪਰ ਸੈਂਟਰ ਗਵਰਨਮੈਂਟ ਦੇ ਕੁਝ ਸਕੀਮਾਂ ਇਹੋ ਜਿਹੀਆਂ ਲਾਂਚ ਕੀਤੀਆਂ ਆ ਜਿਹਦੇ ਵਿੱਚ ਐਸਸੀ ਭਾਈਚਾਰੇ ਨੂੰ ਹੁਣ ਤੱਕ ਐਸਸੀ ਫਰੰਟ ਵੱਲੋਂ ਤਕਰੀਬਨ ਇਕਤਾਲੀ ਲੱਖ ਰੁਪਏ ਦੇ ਅਸੀਂ ਲੋਨ ਆ ਜਿਹੜੇ ਉਹ ਕੱਲਾ ਮੋਗਾ ਦੇ ਵਿੱਚ ਹੀ ਜਥੇਬੰਦੀ ਦੇ ਮਾਧਿਅਮ ਰਾਹੀਂ ਸਰਕਾਰ ਕੋਲੋਂ ਦਵਾ ਚੁੱਕੇ ਆ। ਸੋ ਅਸੀਂ ਕੀ ਚਾਹੁੰਦੇ ਆ ਕਿ ਜਿਹੜੇ ਗਰੀਬ ਆ ਉਹ ਨੌਕਰੀਆਂ ਲੈਣ ਵਾਲੇ ਨਹੀਂ, ਦੇਣ ਵਾਲੇ ਬਣਨ। ਆਟਾ ਦਾਲ ਸਕੀਮ ਮੰਗਣ ਵਾਲੇ ਨਹੀਂ, ਖਵਾਉਣ ਵਾਲੇ ਬਣਨ। ਜ਼ਮੀਨਾਂ ਲੈ ਕੇ ਅਸੀਂ ਆਪ ਖੇਤੀ ਕਰੀਏ ਔਰ ਅਸੀਂ ਲੰਗਰਾਂ ਅਸੀਂ ਆਪ ਵੀ ਲੰਗਰ ਲਾਈਏ, ਲੋਕਾਂ ਨੂੰ ਜਿਹੜਾ ਹੈਗਾ ਅਸੀਂ ਹੈਲਪ ਕਰੀਏ। ਅਸੀਂ ਹੈਲਪ ਨਹੀਂ, ਅਸੀਂ ਹੈਲਪ ਦਈਏ। ਸੋ ਇੰਡਸਟਰੀਆਂ ਲਗਾ ਕੇ ਸਾਡੇ ਲੋਕ ਖੁਦ ਦੀਆਂ ਆਪਦੀਆਂ ਇੰਡਸਟਰੀਆਂ ਹੋਣ, ਆਪਦੇ ਕਾਰੋਬਾਰ ਹੋਣ, ਤਾਂ ਕਿ ਜਿਹੜੇ ਹੈਗੇ ਨਰੇਗਾ ਦੀਆਂ ਦਿਹਾੜੀਆਂ ਤੋਂ ਬਾਹਰ ਨਿਕਲ ਕੇ ਇੱਕ ਚੰਗੇ ਜੀਵਨ ਜਿਹੜਾ ਹੈਗਾ ਬਤੀਤ ਕਰ ਸਕਣ।
ਧੰਨਵਾਦ ਜੀ, thank you.
ਬੋਲੋਗੇ? ਹਾਂਜੀ ਸਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਜਸਵੀਰ ਸਿੰਘ ਲੋਟੀ ਹੈ ਜੀ।
ਅੱਛਾ, ਜਿਹੜੀ ਅੱਜ ਦੀ ਆਹ ਮੀਟਿੰਗ ਕੀਤੀ ਗਈ ਆ, ਇਕੱਠ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਦੇਖੋ ਜੀ, ਸਾਡੇ ਸਮਾਜ ਦੀਆਂ ਜਿਹੜੀਆਂ ਲਗਾਤਾਰ ਪਰੇਸ਼ਾਨੀਆਂ ਜਿਹੜੀਆਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ, ਸੋ ਲੋੜ ਹੈ ਕਿਤੇ ਨਾ ਕਿਤੇ ਇਹਨਾਂ ਜਿਹੜੀਆਂ ਪਰੇਸ਼ਾਨੀਆਂ ਨੂੰ ਬੰਨ੍ਹ ਲਾਉਣ ਦੀ। ਸੋ ਉਹਨਾਂ ਸਾਰੇ ਜਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਆਪਣਾ ਐਸਸੀ ਫਰੰਟ ਰਜਿਸਟਰਡ ਪੰਜਾਬ ਖੜਾ ਕੀਤਾ ਹੈ, ਜਿਹਦੇ ਵਿੱਚ ਕਿ ਦੱਬੇ ਕੁਚਲੇ ਹੋਏ ਲੋਕਾਂ ਦੀ ਮਦਦ ਕਰਨ ਦਾ ਸਾਡਾ ਜਿਹੜਾ ਮੇਨ ਉਹ ਟੀਚਾ ਹੈ ਜੀ। ਔਰ ਜਿਹੜੇ ਗਰੀਬ ਭਾਈਚਾਰਿਆਂ ਦੇ ਨਾਲ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਜਿੱਥੇ ਧੱਕੇ ਹੁੰਦੇ ਆ, ਉਹਨਾਂ ਧੱਕਿਆਂ ਨੂੰ ਰੋਕਣ ਦੇ ਲਈ ਔਰ ਇਹਨਾਂ ਦਾ ਜੀਵਨ ਪੱਧਰ ਆ ਜਿਹੜਾ ਚੰਗਾ ਉੱਚਾ ਚੱਕਣ ਦੇ ਲਈ ਉਪਰਾਲੇ ਜਿਹੜੇ ਇਸ ਸੰਸਥਾ ਵੱਲੋਂ ਕੀਤੇ ਜਾਣਗੇ।
ਅੱਛਾ ਸਰ ਜੀ, ਇਹ ਪਿੰਡਾਂ ਦੇ ਵਿੱਚ ਕਿੰਨੀਆਂ ਕੁ ਆਪਾਂ ਜਥੇਬੰਦੀਆਂ ਦਾ ਗਠਨ ਕਰਤਾ?
ਦੇਖੋ ਜੀ, ਸਾਡੀ ਜਥੇਬੰਦੀ ਦੇ ਨਾਲ ਜਿੱਦਾਂ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਤਕਰੀਬਨ ਜਿਹੜਾ ਦਸ ਹਜ਼ਾਰ ਜਿਹੜਾ ਮੈਂਬਰ ਉਹ ਜੁੜ ਚੁੱਕਾ ਜੀ ਸਾਡੇ ਜਥੇਬੰਦੀ ਦੇ ਨਾਲ। ਔਰ ਅੱਜ ਅਸੀਂ ਜਿਹੜਾ ਅੱਠ ਜ਼ਿਲ੍ਹੇ ਕਵਰ ਕੀਤੇ ਆ ਜੀ, ਜਿਹਦੇ ਵਿੱਚ ਅਸੀਂ ਵੱਖ-ਵੱਖ ਜਿਹੜੇ ਜ਼ਿਲ੍ਹਾ ਪ੍ਰਧਾਨ ਉਹ ਨਿਯੁਕਤ ਕੀਤੇ ਆ ਜੀ। ਇਸ ਤੋਂ ਅੱਗੇ ਦੀ ਜਿਹੜੀ ਕਾਰਵਾਈ ਹੈ ਜੀ, ਜਿਹੜੇ ਸਾਡੇ ਲਾਏ ਹੋਏ ਜ਼ਿਲ੍ਹਾ ਪ੍ਰਧਾਨ ਆ ਉਹ ਅੱਗੇ ਜਿਹੜੀਆਂ ਪਿੰਡਾਂ ਦੇ ਵਿੱਚ ਕਸਬਿਆਂ ਦੇ ਵਿੱਚ ਜਿਹੜੀਆਂ ਇਕਾਈਆਂ ਖੜੇ ਕਰਨਗੇ ਜੀ। ਔਰ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜਾ ਜਿੱਦਾਂ ਕਿ ਅਸੀਂ ਦੱਸਿਆ ਹੈ ਕਿ ਆਪਣੇ ਸਮਾਜ ਨੂੰ ਜਿਹੜੇ ਆਪਣੇ ਹੱਕ ਦਿਵਾਉਣ ਦੇ ਲਈ ਆਟਾ ਦਾਲ ਸਕੀਮ ਤੱਕ ਨਹੀਂ, ਨੌਕਰੀਆਂ ਦੀ ਗੱਲ ਕਰਾਂਗੇ, ਰੁਜ਼ਗਾਰ ਦੀ ਗੱਲ ਕਰਾਂਗੇ ਔਰ ਜ਼ਮੀਨਾਂ ਦੀ ਗੱਲ ਕਰਾਂਗੇ, ਤਾਂ ਕਿ ਜਿਹੜਾ ਇਹਨਾਂ ਦਾ ਜੀਵਨ ਪੱਧਰ ਆ ਉਹ ਉੱਚਾ ਚੱਕਿਆ ਜਾ ਸਕੇ।
ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।